ਹਾਂ, ਦੱਸੋ।
ਆਪਾਂ ਦੇਖੋ, ਜਿਹੜੇ ਅਮਨ ਅੰਮਾ ਸੂਟ ਇੱਥੇ ਰੱਖੇ ਹੁੰਦੇ ਨੇ, ਜਿਹੜੇ ਕੋਰੀਅਰ ਕਰਾਣੇ ਹੁੰਦੇ ਨੇ, ਜਿਹੜੇ ਉਹ ਜਿਵੇਂ ਕਿ ਇੱਥੇ ਸੂਟ ਪਿਆ, ਉਹ ਕੋਰੀਅਰ ਕਰਾਤਾ ਸੀ, ਹਨਾ? ਜਿਵੇਂ ਕਿ ਇੱਥੇ ਮੈਂ ਜਦੋਂ ਵੱਡਾ ਹੋ ਗਿਆ, ਇੱਥੇ ਉਹ ਮੈਂ ਜੌਂਡੀਅਰ ਮੋਡੀਫਾਈ ਕਰਾ ਲਿਆ ਪੂਰਾ ਨੂਰ ਉੱਪਲ ਵਰਗਾ, ਫਿਰ ਅਸੀਂ ਇੱਥੇ ਵੀ ਮੰਗਾ ਸਕਦੇ ਹਾਂ ਨਾ ਵੱਡੇ ਡੱਬੇ 'ਚ।
ਤੇ ਉਹ ਆਪਾਂ ਉੱਥੇ ਬਾਹਰ ਹੀ ਲੈ ਕੇ ਉੱਥੇ ਉਹ ਕਰਵਾ ਦਾਂਗੇ ਨਾ।
ਮੋਡੀਫਾਈ?
ਹਾਂ, ਉੱਥੇ ਹੋ ਜਾਂਦਾ ਮੋਡੀਫਾਈ।
ਉੱਥੇ ਹੈਗੀ ਨਹੀਂ ਮੋਡੀਫਿਕੇਸ਼ਨ।
ਨਹੀਂ ਪੁੱਤ, ਮੋਡੀਫਿਕੇਸ਼ਨ ਹੈਗੀ ਆ ਉੱਥੇ। ਮੋਡੀਫਿਕੇਸ਼ਨ ਹੁੰਦੀ ਕੀ ਹੈ?
ਪਰ ਮੋਡੀਫਿਕੇਸ਼ਨ ਕੀ ਹੁੰਦੀ ਹੈ?
ਬਸ।
ਮੋਡੀਫਿਕੇਸ਼ਨ ਜਿਹੜੀ ਜਿਵੇਂ ਕਿ ਉਹਨੂੰ ਪੂਰਾ ਘੈਂਟ ਬਣਾਉਣਾ, ਨਾਲ ਉਹਦੇ ਪਾਰਟ ਜੋੜਨੇ, ਜਿਵੇਂ ਕਿ ਹੱਡੀਆਂ।
ਮੀਨਸ ਚੇਂਜਸ ਕਰਨੇ। ਹੱਡੀਆਂ ਕਿੱਥੋਂ ਆ ਗਈਆਂ ਜੌਂਡੀਅਰ ਚ?
ਹੱਡੀਆਂ ਵੀ ਲੱਗਦੀਆਂ ਨਾਲ।
ਅੱਛਾ ਜੀ, ਚਲ ਠੀਕ ਆ ਹੁਣ ਤੇ ਮੈਨੂੰ ਆ ਦੇਖੋ ਜੀ, ਇੱਧਰ ਪਿਓ ਪੁੱਤ ਦੇਖੋ ਦੋਨੇ ਅੰਬਾਂ ਦਾ ਢੇੜਾ ਪਾ ਰਹੇ, ਵਿੱਚ ਹੀ ਆਪਣੇ ਵਲੌਗ ਲਾ ਰੱਖੇ ਨੇ।
ਫੋਨ ਲਾ ਰਹੇ।
ਤੇ ਇੱਧਰ ਫਤਿਹ ਸਿੰਘ ਨੇ ਆਪਣੀ ਕਲਾਕਾਰੀ ਦਿਖਾਉਂਦੇ ਹੋਏ ਮੈਨੂੰ ਕਿਹਾ ਕਿ ਮੰਮਾ ਵੀਡੀਓ ਬਣਾਓ ਪਲੀਜ਼। ਦੇਖੋ ਕਿੰਨੀ ਸੋਹਣੀ ਕਟਿੰਗ ਕੀਤੀ ਹੈ ਮੈਂਗੋ ਦੀ। ਓ ਵਾਓ, ਵੈਰੀ ਨਾਈਸ। ਫਾਈਨਲੀ ਅਮਨ ਨੇ ਮੇਰੇ ਨਾਲ ਮੇਰੇ ਸੂਟ ਬਾਰੇ ਕੋਈ ਗੱਲ ਕਰਨੀ ਹੈ ਤੇ ਉਹ ਕੱਲ ਤੁਹਾਡੇ ਸਾਰਿਆਂ ਦੇ ਕਮੈਂਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਮਨ ਨੂੰ ਮੇਰੇ ਤੇ ਤਰਸ ਆ ਗਿਆ ਤੇ ਹੁਣ ਉਹਨੇ ਮੈਨੂੰ ਸਪੈਸ਼ਲ ਦੂਜੇ ਕਮਰੇ 'ਚ ਫੋਨ ਕਰਕੇ ਬੁਲਾਇਆ ਹੈ ਤੇ ਬੈਠੀ ਤੇ ਮੈਨੂੰ ਵੈਸੇ ਦੀ ਸ਼ਕਲ ਦੇਖ ਕੇ ਲੱਗਣ ਨਹੀਂ ਦਿਆ।
ਨਹੀਂ, ਮੈਂ ਤੂੰ ਕਹਿੰਦੀ ਵੀ ਤੂੰ ਬਣਾਉਣਾ।
ਹਾਂ, ਬੋਲ, ਕੀ ਗੱਲ ਕਰਨੀ ਪਹਿਲਾਂ?
ਨਹੀਂ, ਗੱਲ ਨਹੀਂ ਕਰਨੀ ਚਾਹੀਦੀ।
ਹਾਂ।
ਮੈਂ ਕਹਿੰਦੀ ਤੂੰ ਗਰਾਰਾ ਬਣਾਉਣਾ, ਫਿਰ ਤੈਨੂੰ ਸ਼ਰਟ ਉੱਚੀ ਬਣਾਉਣੀ ਪੈਣੀ ਉਹਦੇ ਨਾਲ।
ਆਹ ਤੇ ਤੈਨੂੰ ਉੱਚੀ ਤੇ ਕਹਿ ਰਹੀ ਹਾਂ।
ਹਾਂ, ਫਿਰ ਉਹਦੇ ਤੇ ਉਹ ਹੈਵੀ ਉਹ ਵਾਲਾ ਵਰਕ ਸੋਹਣਾ ਨਹੀਂ ਲੱਗਣਾ ਹੈਗਾ ਸਾਈਡਾਂ ਵਾਲਾ।
ਫਿਰ ਕਿਹੜਾ? ਤੇ ਮੈਂ ਤੈਨੂੰ ਕਹਿ ਰਹੀ ਕਿ ਜਿਹੜਾ ਤੈਨੂੰ ਤੂੰ ਬਣਾ ਕੇ ਭੇਜੇ ਹੀ ਨੇ।
ਉਹਦੇ ਤਾਂ ਉਹਦੇ ਉੱਤੇ ਚਾਰ ਘੇਰੇ ਵਾਲਾ ਕੰਮ ਸੋਹਣਾ ਲੱਗਣਾ ਹੈ।
ਆਹ ਤੇ ਚਾਰ ਘੇਰੇ ਵਾਲਾ ਤੇ ਕਹਿ ਰਹੀ, ਇੱਕ ਤੈਨੂੰ ਕੱਲ ਵੀਡੀਓ ਭੇਜੀ, ਵੇਖੀ ਸੀ?
ਮੈਂ ਨਹੀਂ ਵੇਖੀ।
ਨਹੀਂ ਵੇਖੀ? ਉਹਦਾ ਗਰਾਰਾ ਹੀ ਬਣਿਆ ਹੋਇਆ।
ਉਹ ਟੇਲਰ ਤੋਂ ਨਾਪ ਲੈਣਾ ਤੇਰਾ।
ਸੇਮ ਜਿਹੜੀ ਮੈਂ ਡਰੈਸ ਕਹਿ ਰਹੀ ਹਾਂ ਨਾ, ਉਹਦੀ ਉਹੀ ਡਰੈਸ ਬਣੀ ਹੋਈ ਹੈ। ਖੋਲ ਰੀਲ, ਖੋਲ ਇੰਸਟਾ ਤੇ। ਮੈਂ ਨਾ ਇਹਨੂੰ ਵੇਖ ਕੇ ਆ ਕੇ ਡਰ ਗਈ ਵੀ ਹਾਏ ਹਾਏ, ਕਿਹੜੇ ਆਂਟੀ ਖਲੋਤੇ ਨੇ ਇੱਥੇ। ਤੇ ਪਰ ਸੂਟ ਦੇਖੋ, ਸੂਟ ਘੈਂਟ ਬਣਿਆ ਹੋਇਆ। ਆ ਲੈ, ਡਿੰਪਲ ਪਤਾ ਨਹੀਂ ਵੀਡੀਓ ਦੇਖਦੀ ਨਹੀਂ। ਡਿੰਪਲ ਆ ਤੇ ਸੈੱਟ ਇਹਨੂੰ ਪਾ ਰੱਖਿਆ, ਪਰ ਇਹਦੇ ਨਾਲ ਦੇ ਏਅਰਿੰਗਸ ਗੁੰਮ ਹੋ ਗਏ। ਲਓ ਜੀ, ਤੇ ਆਪਣੇ ਬੱਚੇ ਆਉਣ ਵਾਲੇ ਨੇ, ਆਪਾਂ ਪਹਿਲਾਂ ਬੱਚਿਆਂ ਨੂੰ ਰਿਸੀਵ ਕਰ ਲਈਏ, ਸਭ ਤੋਂ ਵੱਧ ਇੰਪੋਰਟੈਂਟ, ਕਿਉਂਕਿ ਵੈਨ ਵਾਲਿਆਂ ਨੂੰ ਕਿਹਾ ਕਿ ਜਿੰਨੀ ਦੇਰ ਤੱਕ ਅਸੀਂ ਬਾਹਰ ਨਹੀਂ ਆਉਂਦੇ, ਤੁਸੀਂ ਉਨੀ ਦੇਰ ਤੱਕ ਵੈਨ ਤੋਰਨੀ ਨਹੀਂ ਹੈਗੀ ਉੱਥੇ ਬੱਚੇ ਇਕੱਲੇ ਛੱਡ ਕੇ। ਸੋ ਸਾਡੀ ਵੀ ਡਿਊਟੀ ਵੀ ਅਸੀਂ ਟਾਈਮ ਤੇ ਜਾ ਕੇ ਉੱਥੇ ਖੜੇ ਹੋਈਏ, ਹਨਾ, ਵਿਚਾਰੇ ਹੌਰਨ ਨਾ ਮਾਰੀ ਜਾਣ। ਹਰੇਕ ਕੋਈ ਬੰਦਾ ਡਿਊਟੀ ਤੋਂ ਬਾਅਦ ਐਗਜ਼ੌਸਟ ਹੋਇਆ ਹੁੰਦਾ, ਉਹਨਾਂ ਨੂੰ ਐਂ ਹੁੰਦਾ ਵੀ ਟਾਈਮ ਤੇ ਆਪਾਂ ਘਰੇ ਪਹੁੰਚੀਏ। ਮੇਰੇ ਫੋਨ ਦੀ ਫਲੈਸ਼ ਲਾਈਟ ਅਜੇ ਵੀ ਚੱਲੀ ਜਾਂਦੀ ਹੈ, ਇੱਕ ਮਿੰਟ ਮੈਂ ਪਹਿਲਾਂ ਫਲੈਸ਼ ਲਾਈਟ ਬੰਦ ਕਰ ਲਾਂ। ਅੱਜ ਫਤਿਹ ਪੂਰਾ ਖੁਸ਼ ਹੋਊਗਾ ਕਿਉਂਕਿ ਅੱਜ ਕੱਲ ਹੈਗੀ ਹੈ ਛੁੱਟੀ ਤੇ ਇਸ ਤੋਂ ਬਾਅਦ ਹੁਣ ਜਾਣਗੇ ਸਕੂਲ ਸਿੱਧਾ 1 ਅਗਸਤ ਨੂੰ। ਚਲੋ ਜੀ, ਅਗਸਤ ਦਾ ਮਹੀਨਾ ਸ਼ੁਰੂ ਹੋ ਰਿਹਾ, ਮਤਲਬ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਰਿਹਾ। ਬਸ ਹੁਣ ਰੱਖੜੀ, ਅੱਗੇ ਹੌਲੀ ਹੌਲੀ ਦੁਸਹਿਰਾ, ਦੀਵਾਲੀ, ਸਾਰੇ ਤਿਉਹਾਰ ਹੌਲੀ ਹੌਲੀ ਹੁਣ ਆਈ ਜਾਣੇ ਆ। ਤੇ ਯਾਰ ਮੀਂਹ ਨਹੀਂ ਪੈ ਰਿਹਾ, ਮੈਨੂੰ ਇੰਨਾ ਕਨਫਰਮ ਹੈ ਕਿ ਮੀਂਹ ਪੱਕਾ ਅਗਲੇ ਮਹੀਨੇ ਤੋਂ ਸ਼ੁਰੂ ਹੋਊਗਾ। ਤੇ ਆਹ ਵੇਲ ਜਿਹੜੀ ਤੁਸੀਂ ਕਹਿ ਰਹੇ ਸੀਗੇ, ਇੱਥੇ ਅਸੀਂ ਬੰਨਤੀ ਆ, ਬਸ ਇਹਨੂੰ ਹੁਣ ਕੰਧ ਤੇ ਚੜਾਵਾਂਗੇ। ਤੇ ਆਹ ਫੁੱਲ ਦੇਖੋ ਇਹਦੇ, ਇੰਨੀ ਸੋਹਣੀ ਇਹਦੀ ਖੁਸ਼ਬੂ ਆਉਂਦੀ ਨਾ, ਉਦੋਂ ਤਾਂ ਹਨੇਰਾ ਸੀਗਾ ਨਾ, ਦਿਖੀ ਨਹੀਂ ਹੈਗੀ ਚੰਗੀ ਤਰ੍ਹਾਂ। ਤੇ ਇਹਦੇ ਫੁੱਲ ਦੇਖੋ ਬੜੇ ਸੋਹਣੇ, ਇਦਾਂ ਗੁੱਛੇ ਗੁੱਛੇ ਜਿਹੇ ਆਉਂਦੇ ਆ ਲੱਗ ਕੇ ਤੇ ਬੜੇ ਪਿਆਰੇ ਲੱਗਦੇ ਨੇ। ਤੇ ਫਾਈਨਲੀ ਮੈਂ ਸੂਟ ਡਿਸਾਈਡ ਕਰ ਲਿਆ ਕਿਹੜਾ ਬਣਵਾਉਣਾ, ਕਿਹੜਾ ਡਿਜ਼ਾਈਨ ਬਣਾਉਣਾ। ਮੈਨੂੰ ਐਂ ਲੱਗ ਰਿਹਾ ਸੀਗਾ ਕਿ ਅਮਨ ਮਜ਼ਾਕ ਕਰਦੀ ਪਈ ਹੈ, ਬਟ ਨਹੀਂ, ਹੁਣ ਡਿਜ਼ਾਈਨ ਸਾਡਾ ਸਿਲੈਕਟ ਹੋ ਗਿਆ, ਟੇਲਰ ਨੂੰ ਦੇਤਾ, ਸਾਈਜ਼ ਵੀ ਦੇਤਾ, ਟੇਲਰ ਨੂੰ ਕਹਿ ਰਹੀ ਹਾਂ ਸੌਰੀ, ਐਮਬ੍ਰੋਇਡਰੀ ਵਾਲੇ ਨੂੰ। ਤੇ ਬਸ ਉਹ ਕਹਿੰਦਾ ਸੀ ਮੈਂ 2-3 ਦਿਨ ਚ ਬਣਾ ਦੂੰਗਾ ਤੁਹਾਡੇ, ਤੇ ਹੁਣ ਬਣਾ ਕੇ ਉਸ ਤੋਂ ਬਾਅਦ ਫਿਰ ਸਟਿਚ ਕਰਨ ਵਾਸਤੇ ਦੇਵਾਂਗੇ। ਤੇ ਸੂਟ ਕਿਵੇਂ ਦਾ ਬਣਾਉਣਾ, ਕੀ ਬਣਾਉਣਾ, ਉਹ ਤੁਹਾਨੂੰ ਫਿਰ ਤੀਆਂ ਵਾਲੀ ਵੀਡੀਓ ਦੇ ਵਿੱਚ ਹੀ ਪਤਾ ਲੱਗੂਗਾ। ਫਤਿਹ ਰੁਕ ਜਾਓ, ਇੱਧਰ ਦੀ, ਇੱਧਰ ਦੀ। ਵੇਟ ਨਹੀਂ ਕਰ ਸਕਦੇ। ਦੇਖ ਲਓ, ਮੈਂ ਇਹਨਾਂ ਵਾਸਤੇ ਇੱਥੇ ਖੜੀ ਖੜੀ ਨਾ ਪਸੀਨੇ 'ਚ ਭਿੱਜ ਗਈ, ਇਹ ਮੇਰੇ ਵਾਸਤੇ ਵੇਟ ਨਹੀਂ ਕਰ ਸਕਦੇ। ਕੀ ਵੇਖ, ਓ ਵਾਓ, ਹੋ ਇਹ ਤਾਂ ਮੁਰਝਾ ਗਿਆ। ਆਹ ਦੇਖੋ, ਪਲਾਂਟ ਕਹਿੰਦੇ ਹੋ ਨਾ, ਅਸੀਂ ਤਾਂ ਹੀ ਨਹੀਂ ਲਾਉਂਦੇ ਹੈਗੇ।
ਸਾਰੀ ਮੁਰਝਾ ਰਹੇ ਨੇ, ਸਾਰੀ ਮੁਰਝਾ ਰਹੇ ਅੱਜ ਤਾਂ।
ਦੇਖੋ ਸਾਰੇ ਪਲਾਂਟ ਮੁਰਝਾ ਜੇ ਰਹੇ ਨੇ।
ਚਲੋ ਚਲੋ, ਮਜ਼ਾ ਆ ਗਿਆ। ਅੱਛਾ,
ਆਹ ਜੇ ਥੋੜੇ ਬਹੁਤੇ ਠੀਕ ਨੇ, ਆਹ ਜੇ ਥੋੜਾ ਬਹੁਤਾ ਠੀਕ ਹੈ।
ਮੈਂ ਕਿਹਾ ਅੱਗੇ ਆਂਟੀ ਬਣਾਈ ਪਾਉਂ
ਮੈਂ ਦੇਖ ਲਓ, ਪਰਨੀਤ ਨੇ ਵੀ ਕਹਿਤਾ ਵੀ ਅੱਗੇ ਆਂਟੀ ਪਤਾ ਨਹੀਂ ਕੌਣ ਖੜੇ ਨੇ, ਤੇ ਮੈਨੂੰ ਵੀ ਇਹੀ ਲੱਗਿਆ ਸੀਗਾ ਪਹਿਲਾਂ ਵੀ ਅੱਗੇ ਆਂਟੀ ਪਤਾ ਨਹੀਂ ਕਿਹੜੇ ਖੜੇ ਨੇ।
ਏਸੀ ਲਾ ਕੇ ਬੈਠ ਤੂੰ। ਮੈਂ ਦੇਖਾਂ, ਮੈਂ ਕਿਹਾ ਮੁੰਡਾ ਨਾ ਕਹਾਂ ਹੋ ਗਿਆ।
ਲਾਹੌਰ ਫਿਰ,
ਪਰਦਾ ਕਿੱਥੇ ਜਾਂਦਾ
ਲਾਹੌਰ ਫਿਰ ਬੈਠਾਂਗੇ।
ਬਸ
ਹੈ?
ਹਾਂਜੀ, ਤੁਸੀਂ
ਹਾਏ
ਉਹ ਹੋ ਗਿਆ।
ਦੱਸੋ ਜਨਾਬ,
ਉਧਰ ਲਿੰਬਾ ਲਿੰਬਾ ਦੇ
ਵੀਰੇ
ਮਾਮੂ ਨੂੰ ਦਿਖਾਓ, ਮਾਮੂ ਨੂੰ ਜਰਾ
ਕੀ
ਰੱਖ ਜੋ ਉੱਥੇ ਹੀ।
ਆਪਣੀ ਸ਼ਕਲ ਤੇ ਦਿਖਾਓ, ਕਿੰਨੀ ਸੋਹਣੀ ਲੱਗ ਰਹੀ ਹੈ।
ਦਿਖਾਓ।
ਹੈਂ?
ਇੱਧਰ ਆ ਦੇ ਛੋਟੇ ਭਾਈ,
ਹਾਏ, ਕਿਹੜਾ ਭਾਈ?
ਛੋਟੇ ਭਾਈ ਮੇਰੇ।
ਰਾਜੇ ਜੇ ਲੜ ਕੇ ਆ ਰਿਹਾ, ਕੁੱਟ ਖਾ ਕੇ ਆ ਸਕੂਲੋਂ।
ਦੇਖ
ਹਾਂ
ਫਤਿਹ, ਕੱਲ ਫਿਰ ਛੁੱਟੀ ਹੈ?
ਹਾਂ
ਕਿਆ ਕੱਲ ਮਾਂ ਦਾ ਵਿਆਹ
ਹੈਂ? ਅਰੇ ਕੱਲ ਛੁੱਟੀ ਹੈ।
ਤੁਹਾਨੂੰ ਤਾਂ ਚੁੱਪ ਨਹੀਂ ਕਰ ਸੁਣ ਚੁੱਪ 2 ਮਿੰਟ।
ਕੀ ਹੋਇਆ, ਕੀ ਹੋਇਆ ਸਤੰਬਰ ਚ?
ਅੰਮਾ, ਅੱਜ ਮੈਂ ਮੋਨੀਟਰ ਬਣਿਆ।
ਰਾਜਾ ਮੈਂ ਸਤੰਬਰ ਬਰਥਡੇ ਯਾਦ ਰੱਖੋ, ਠੀਕ ਹੈ?
ਕੱਲ ਵੀ ਮੈਂ ਮੋਨੀਟਰ ਨਹੀਂ।
Very good.
ਸਤੰਬਰ ਯਾਦ ਹੈ ਨਾ ਕੀ ਆਪਾਂ ਆਪਣੀ ਉਦੋਂ ਗੱਲ ਹੋਈ ਸੀ ਆਪਣੀ।
ਅੱਛਾ,
ਤੁਹਾਨੂੰ ਸਨੈਪਚੈਟ ਤੇ ਦੱਸੂਗਾ ਆਪਾਂ।
ਮਾਮੂ ਦਾ ਬਰਥਡੇ ਵੀ ਆ ਰਿਹਾ ਸਤੰਬਰ ਚ, 15 ਸਤੰਬਰ ਨੂੰ।
ਸਤੰਬਰ ਆ ਰਿਹਾ ਮਾਮੂ। ਕੀ ਖਾ ਰਹੇ ਤੁਸੀਂ?
ਆਲੂ ਖਾ ਰਿਹਾ।
ਉਹ ਲੈ ਰਾਜੇ ਮਾਮੇ ਨੇ ਪਕੌੜੇ ਦਿੱਤੇ।
ਲੈ
ਅੰਮਾ,
ਪਰਨੀਤ ਕੀ ਸੀ
ਹੈਗਾ ਸਾਢੇ ਕੁਛ।
ਤੁਹਾਡਾ ਪਰਸਨਲ ਹੈ ਕੁਛ? ਉਹ ਫਿਰ ਠੀਕ ਹੈ। ਉਹ ਕੁਲਿੰਦਰ ਭਾਈ ਦੀ ਫੋਟੋ ਦੇਖੋ, ਮੈਨੂੰ ਲੱਗਦਾ ਪਹਿਲਾਂ ਵੀ ਤੁਸੀਂ ਦੇਖੀ ਹੋਣੀ।
ਰਾਜੇ ਮਾਮੇ ਵਾਸਤੇ ਨਿਊ ਹੈ, ਮੇਰੇ ਵਾਸਤੇ ਪੁਰਾਣਾ ਹੈ।
ਇਹੋ ਜਿਹੀ ਕਿਹੜੀ ਚੀਜ਼ ਹੈ?
ਹੈ ਫਤਿਹ।
ਫਤਿਹ, ਮਾਮੂ ਵਾਂਟ ਟੂ ਸੀ you. ਆ ਖਾਣਾ, ਆ ਖਾਣਾ।
ਹੁਣ ਤਾਂ ਉਹ ਕਿੱਥੋਂ ਕੱਢਿਆ?
ਫਰਿੱਜ 'ਚ ਪਿਆ, ਸਬਜ਼ੀ ਵਾਲੇ ਖਾਨੇ 'ਚ। ਖਾ ਲਓ ਫਿਰ। ਫਤਿਹ, ਮੈਨੂੰ ਨੀਂਦ ਆ ਰਹੀ ਬੜੀ, ਪਰ ਮੈਂ ਇਹਨਾਂ ਨੂੰ ਪਹਿਲਾਂ ਬਨਾਨਾ ਸ਼ੇਕ ਬਣਾ ਕੇ ਦਵਾਂ ਤੇ ਫਿਰ ਉਦੋਂ ਬਾਅਦ ਹੀ ਮੈਂ ਪੈਂਦੀ ਹਾਂ ਹੁਣ, ਨਹੀਂ ਤਾਂ ਫਿਰ ਬੱਚਿਆਂ ਦੀ ਟੈਨਸ਼ਨ ਹੋ ਜਾਂਦੀ ਹੈ। ਅੱਜ ਇਹਨਾਂ ਨੇ ਆ ਕੇ ਫਰੂਟ ਖਾ ਲਿਆ, ਹੁਣ ਕਹਿੰਦੇ ਸਾਨੂੰ ਬਨਾਨਾ ਸ਼ੇਕ ਬਣਾ ਕੇ ਦੇ ਦਿਓ। ਹਾਏ, ਉਹਦਾ ਤੇ ਬਾਰ-ਬਾਰ ਭੁਲੇਖਾ ਪਈ ਜਾਂਦਾ ਵੀ ਕੁਝ ਖੜਿਆ। ਮੈਂ ਉਹਦਾ ਬਾਰ-ਬਾਰ ਭੁਲੇਖਾ ਪਈ ਜਾਂਦਾ ਵੀ ਕੋਈ ਖੜਿਆ। ਦੋ ਵਾਰੀ ਭੁਲੇਖਾ ਪੈ ਗਿਆ ਮੈਨੂੰ। ਅਮਨ ਨੂੰ ਫੋਨ ਆ ਰਿਹਾ, ਅਮਨ ਗੱਲ ਕਰ ਰਹੀ ਹੈ। ਯੂਕੇ ਵਾਲੇ ਦੀਦੀ, ਸਰਬਜੀਤ ਦੀਦੀ ਦਾ ਫੋਨ ਆ ਰਿਹਾ। ਤੇ ਇੱਕ ਪੁੱਛ ਰਹੇ ਸੀਗੇ ਤੁਸੀਂ ਅਮਨ ਦੀਦੀ ਦੀ ਵੀਡੀਓ ਤੇ ਵੀ ਕਹਿੰਦੇ, ਇੱਕ ਸੱਚ ਪੁੱਛ ਰਹੇ ਸੀਗੇ ਵੀ ਅੰਮ੍ਰਿਤ ਕੌਣ ਆ ਜੀ। ਅੰਮ੍ਰਿਤ ਸਾਡਾ ਵੀਰ ਹੈ, ਭਰਾ ਹੈ ਸਾਡਾ। ਉਹਦਾ ਨਾਮ ਅੰਮ੍ਰਿਤ ਹੈ, ਅੰਮ੍ਰਿਤਪਾਲ ਸਿੰਘ ਹੈ ਉਹਦਾ ਪੂਰਾ ਨਾਮ। ਵੈਸੇ ਅਸੀਂ ਉਹਨੂੰ ਰਾਜਾ ਰਾਜਾ ਕਹਿੰਦੇ ਹੁੰਦੇ ਆ ਪਿਆਰ ਦੇ ਨਾਲ, ਛੋਟਾ ਨਾਮ ਉਹਦਾ। ਹਾਏ, ਮੇਰੀ ਬਾਂਹ ਥੱਕ ਗਈ ਫੋਨ ਫੜ ਕੇ। ਮੈਂ ਤੁਹਾਨੂੰ ਬਨਾਨਾ ਸ਼ੇਕ ਬਣਾ ਕੇ ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ। ਲਓ ਜੀ, ਇਧਰ ਬਨਾਨਾ ਸ਼ੇਕ ਦੀ ਤਿਆਰੀ ਮੈਂ ਉਹ ਕਰਤੀ। ਤੇ ਇਹਦੇ ਚ ਨਾ ਇੱਕ ਪਰਨੀਤ ਨੇ ਆਹ ਮੰਗਾਇਆ ਨਿਊਟਰਲਾਈਟ। ਇਹ ਹੈਗਾ ਆ, ਨੋ, ਪਰਨੀਤ ਨੂੰ ਲੱਗਿਆ ਸੀਗਾ ਇਹ, ਹਾਂ, ਇਹ ਹੈਗਾ ਆ ਆਪਣਾ ਪੀਨਟ ਬਟਰ। ਤੇ ਬਹੁਤ ਹੀ ਨਾ, ਜਿਹੜਾ ਪਹਿਲਾਂ ਵਾਲਾ ਮੰਗਵਾਇਆ ਸੀਗਾ ਉਹ ਇੰਨਾ ਟੇਸਟੀ ਨਹੀਂ ਸੀ ਹੈਗਾ, ਉਹਦੇ ਚ ਘਿਓ ਘਿਓ ਜਿਹਾ ਲੱਗਦਾ ਸੀਗਾ, ਬਟ ਇਹ ਵਾਲਾ ਬਹੁਤ ਜ਼ਿਆਦਾ ਟੇਸਟੀ ਹੈ। ਤੇ ਮੈਨੂੰ ਜੱਗ ਦਾ ਢੱਕਣ ਨਹੀਂ ਮਿਲ ਰਿਹਾ, ਪਤਾ ਨਹੀਂ ਕਿੱਥੇ ਹੈ। ਤੇ ਅਸੀਂ ਵੀ ਆਪਣੇ ਵਾਸਤੇ ਚਾਹ ਨਹੀਂ ਬਣਾ ਰਹੇ, ਅਮਨ ਵਾਸਤੇ ਵੀ ਮੈਂ ਇਹੀ ਬਣਾ ਰਹੀ ਹਾਂ। ਹੁਣ ਸਾਰੇ ਇਹੀ ਪੀ ਲੈਣਗੇ, ਫਿਰ ਚਾਹ ਆਪਾਂ ਠਹਿਰ ਕੇ ਪੀਵਾਂਗੇ। ਲਓ ਜੀ, ਲੁੱਕ ਦੇਖੋ ਕਿੱਡਾ ਘੈਂਟ ਬਣਿਆ। ਬਹੁਤ ਟੇਸਟੀ ਬਣਦਾ। ਉਹਦਾ ਜਿਹੜਾ ਫਲੇਵਰ ਆਉਂਦਾ ਨਾ ਪੀਨਟ ਬਟਰ ਦਾ, ਇੰਨਾ ਘੈਂਟ ਆਉਂਦਾ ਨਾ, ਚਾਕਲੇਟੀ ਜਿਹਾ, ਟੇਸਟੀ ਟੇਸਟੀ, ਕਰੰਚੀ ਕਰੰਚੀ। ਹੁਣ ਟਰੇ ਚੱਕਣੀ ਪੈਣੀ ਹੈ ਕਿਉਂਕਿ ਚਾਰ ਗਲਾਸ ਰੱਖਣੇ ਆ ਆਪਾਂ ਨੇ, ਮੈਂ, ਪਰਨੀਤ, ਫਤਿਹ ਤੇ ਅਮਨ। ਭਾਜੀ ਅੱਜ ਸੰਗਰੂਰ ਗਏ ਹੋਏ ਨੇ, ਅਜੇ ਆਏ ਨਹੀਂ ਹੈਗੇ। ਤੇ ਮੇਰੀ ਫਰੈਂਡ ਕਹਿ ਰਹੀ ਸੀ ਕਿ ਗਗਨ ਆ ਜਾਈਂ ਸ਼ਾਮ ਨੂੰ ਬਾਜ਼ਾਰ, ਤੇ ਦੇਖਦੀ ਹਾਂ ਕੀ ਬਣਦਾ। ਤੇ ਲਓ, ਪਹਿਲਾਂ ਤੁਸੀਂ।
ਆਹ ਹੈਗੀ ਆਪਣੀ ਰਸੋਈ।
ਹਾਂਜੀ, ਕਿਹਨੂੰ ਦਿਖਾ ਰਹੇ ਆ?
ਰਾਜਾ।
ਫਿਰ ਰਾਜੇ ਮਾਮੇ ਨੇ ਦੇਖੀ ਨਹੀਂ ਹੈਗੀ?
ਰਾਜਾ ਨੇ ਫੇਰ ਕਹਿ ਦੇਣਾ।
ਅੱਛਾ।
ਆਹ ਸਾਡੀ, ਤੁਹਾਡੀ ਸੜੀ ਜਿਹੀ ਭੈਣ।
ਰਾਜਾ ਨੂੰ ਕਹਿੰਦਾ ਤੇਰੀ ਸੜੀ ਜਿਹੀ ਭੈਣ। ਰਾਜਾ ਕਹਿ ਰਿਹਾ ਮੈਨੂੰ ਘਰ ਦਿਖਾ ਫੇਰ। ਰਾਜੇ ਨੇ ਦੇਖਿਆ ਹੋਇਆ, ਪਰ ਪਤਾ ਨਹੀਂ ਅੱਜ ਫੇਰ ਰਾਜੇ ਦਾ ਜੀ ਕਰ ਰਿਹਾ ਵੀ ਮੈਨੂੰ ਘਰ ਦਿਖਾਓ। ਬਾਹਰ ਜਿਹੜੇ ਬੈਠੇ ਨਾ, ਸਹੀ ਗੱਲ, ਘਰਾਂ ਦੀ ਬੜੀ ਯਾਦ ਆਉਂਦੀ ਉਹਨਾਂ ਨੂੰ, ਹਨਾ। ਆਪਾਂ ਤਾਂ ਇੱਥੇ ਬੈਠੇ ਆ। ਚਲੋ, ਵਾਹਿਗੁਰੂ ਛੇਤੀ ਮਿਲਾਵੇ ਉਹਨਾਂ ਨੂੰ ਪਰਿਵਾਰਾਂ ਦੇ ਨਾਲ। ਅਮਨ, ਅਮਨ ਫੜੀ ਛੇਤੀ। ਅਮਨ ਬਹਿ ਗਈ ਆਪਣਾ ਫੇਰ ਇੱਥੇ ਗਾਹ ਪਾ ਕੇ।
ਤੁਸੀਂ ਕਿਹਨੂੰ ਭੇਜਣੇ? ਬੰਦੇ ਲੱਭੀ ਸੰਧਾਰਾ ਦੇਣ ਵਾਲੇ।
ਸ਼ਾਬਾਸ਼। ਮੈਨੂੰ ਭੇਜ ਦੋ ਕਿ ਮੈਨੂੰ ਭੇਜ ਦੋ।
ਗਗਨ ਕਹਿੰਦੇ ਮੈਨੂੰ ਭੇਜ ਦੋ। ਤੁਸੀਂ ਐ ਕਰੋ ਨਾ, ਹੋਰ? ਮੈਨੂੰ ਦੱਸ ਦੋ ਕੀ ਕੀ ਦੇਣਾ, ਮੈਂ ਗਗਨ ਨੂੰ ਸੰਧਾਰਾ ਦੇ ਆਊਂ।
ਆ ਰਾਜਾ ਅੱਜ ਕਹਿੰਦਾ ਹੋਮ ਟੂਰ ਕਰਾਓ ਮੈਨੂੰ। ਅਮਨ, ਰਾਜੇ ਨੇ ਹੋਮ ਟੂਰ ਨਹੀਂ ਕੀਤਾ ਸਾਡਾ।
ਹੋਰ ਗਗਨ ਸੁਣਾ।
ਲੈ ਮੈਨੂੰ ਅੱਜ ਅਮਨ ਸੰਧਾਰਾ ਲੈ ਕੇ ਆਈ ਮੇਰੇ ਵਾਸਤੇ, ਚੰਗਾ ਉੱਥੋਂ। ਹਾਂ, ਦੀਦੀ ਨੂੰ ਕਹਿ ਦੇ।
ਸੌਰੀ ਅਮਨ। ਹਾਂਜੀ।
ਇਹਨੂੰ ਤੂੰ ਨਾ ਇਹਨੂੰ ਦੱਸਣਾ ਨਹੀਂ, ਇਹਨੂੰ ਸੂਟ ਲੈ ਕੇ ਤੇਰੇ ਬਿਸਕਟ ਘਰ ਲੈ ਆਵੇ, ਤੇਰੇ ਲਈ ਸੰਧਾਰਾ ਲਿਆਂਦਾ।
ਖਾਣੇ ਤਾਂ ਹੀ ਹੋਈ ਨੇ।
ਬਿਸਕੁਟ ਬਾਸਕਟ ਰਹਿਣ ਦੇ, ਸੂਟ ਸੂਟ ਲੈ ਦੋ।
ਗਗਨ ਆਂਦੀ ਬਿਸਕੁਟ ਰਹਿਣ ਦੋ, ਕੱਲਾ ਸੂਟ ਸੂਟ ਭੇਜ ਦੋ ਸੰਧਾਰੇ ਚ।
ਨਹੀਂ, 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 ਸੂਟ ਰਹਿਣ ਦੇ, ਬਿਸਕਟ ਦੇ ਦਿੰਦੇ ਆ।
ਹਾਂ, ਮੈਂ ਵੀ ਇਹ ਕਹਿੰਦੀ ਵੀ ਸੂਟ ਰਹਿਣ ਦੋ, ਕੱਲੇ ਬਿਸਕੁਟ ਦੇ ਦੋ।
ਨਹੀਂ ਨਹੀਂ, ਬਿਸਕੁਟ ਰਹਿਣ ਦੇ, ਮੈਂ ਆਪੇ ਹੀ ਲੈ ਲਾਂਗੀ ਟਾਈਗਰ, ਤੁਸੀਂ ਮੈਨੂੰ ਸੂਟ ਸੂਟ ਦੇ ਦਿਓ ਸੰਧਾਰੇ ਚ।
ਨਹੀਂ ਨਹੀਂ, ਸੰਧਾਰਾ ਤਾਂ ਦੀਦੀ ਬਿਸਕੁਟਾਂ ਦਾ, ਕੱਪੜੇ ਦਾ ਤਾਂ ਵਾਧੂ ਲੈਣ ਦੇਣ ਲੋਕਾਂ ਨੂੰ ਵਧਾ ਲਿਆ।
ਤੂੰ ਬਹੁਤ ਖਰਾਬ ਹੈ। ਤੈਨੂੰ ਪਤਾ ਕੱਲ ਮੈਨੂੰ ਕਮੈਂਟਾਂ ਸਾਰਿਆਂ ਨੇ ਕਿਹਾ ਵੀ ਤੂੰ ਵੀ ਅਮਨ ਨੂੰ।
ਹਾਂ, ਮੈਂ ਵੀ ਕਹਿ ਰਹੀ ਮੈਂ।
ਕੱਲ ਤੁਸੀਂ ਮੈਨੂੰ ਸਾਰਿਆਂ ਨੇ ਬਹੁਤ ਹੌਸਲਾ ਅਫਜ਼ਾਈ ਕੀਤੀ ਤੇ ਮੈਂ ਸੱਚੀ ਅਮਨ ਨੂੰ ਧਮਕੀ ਦਿੱਤੀ ਵੀ ਮੇਰੇ ਫਰੈਂਡ ਬਹੁਤ ਨੇ ਅਮਨ, ਵੀ ਮੇਰੇ ਨਾਲ ਤੂੰ ਪੰਗਾ ਨਾ ਲੈ। ਹਾਂ, ਹੋ ਗਿਆ ਹੋਮ ਟੂਰ ਹੈਂ? ਹਲੋ, ਚੱਕੋ, ਲੈ ਫਤਿਹ। ਲੋ ਜੀ, ਮੈਂ ਅੱਜ ਸੌਣਾ ਕਰਤਾ ਕੈਂਸਲ, ਬਹੁਤ ਵੱਡਾ ਕੰਮ ਕਰਤਾ ਮੈਂ। ਸੌਣਾ ਤਾਂ ਕੀ ਹੋਇਆ, ਮੈਂ ਅੱਧਾ ਕੁ ਘੰਟਾ ਪੈਂਦੀ, ਉਹ ਵੀ ਗੂੜ੍ਹੀ ਨੀਂਦ ਨਹੀਂ ਹੋਈ, ਮਤਲਬ ਛੁੱਟੂ ਪੁੱਟੂ ਜੀ ਨੀਂਦ, ਥੋੜਾ ਜਿਹਾ ਸੌਂਦੀ ਹੁੰਨੀ ਆ। ਤੇ ਹੁਣ ਮੈਂ ਲੱਗ ਗਈ ਆ ਸਬਜ਼ੀ ਦੀ ਤਿਆਰੀ ਕਰਨ। ਆਪਾਂ ਇੱਧਰ ਅਰਬੀ ਛਿੱਲ ਕੇ ਰੱਖਣ ਲੱਗੇ ਆ। ਯਾਰ, ਅਰਬੀ ਛਿੱਲ ਕੇ ਨਾ ਹੱਥਾਂ ਤੇ ਬੜੀ ਖੁਰਕ ਜਿਹੀ ਹੁੰਦੀ ਆ। ਤੇਲ ਮੈਂ ਲਾਣਾ ਭੁੱਲ ਗਈ, ਕਹਿੰਦੇ ਤੇਲ ਲਾ ਲੈਣਾ ਚਾਹੀਦਾ ਤੇ ਤੇਲ ਨਾਲ ਹੁੰਦੀ ਨਹੀਂ ਹੈਗੀ। ਤੇ ਇੱਧਰ ਦੋ ਬੰਦਿਆਂ ਨੂੰ ਮੈਂ ਕਿਹਾ ਵੀ ਤੁਸੀਂ ਸੌਂ ਜਾਓ, ਪਰ ਇਹ ਸੌਣ ਦਾ ਨਾਂ ਨਹੀਂ ਲੈ ਰਹੇ ਕਿਉਂਕਿ ਇਹਨਾਂ ਦੀ ਹੈਗੀ ਆ ਸਵੇਰੇ ਛੁੱਟੀ ਤੇ ਨਾਲ ਹੀ ਮਿਲ ਗਈ ਆ ਸਾਨੂੰ ਐਕਟੀਵਿਟੀ ਵੀ। ਬੱਚੇ ਤਾਂ ਘੱਟ ਬਣਾਉਂਦੇ ਆ, ਪੇਰੈਂਟਸ ਜ਼ਿਆਦਾ ਬਣਾਉਂਦੇ ਆ ਤੇ ਐਕਟੀਵਿਟੀ ਮੇਰੇ ਵਾਸਤੇ ਬਣੀ ਆ। ਪਿੱਛੋਂ ਤੁਹਾਨੂੰ ਟਾਂ ਟਾਂ ਪੀਂ ਪੂੰ ਦੀ ਆਵਾਜ਼ ਆਉਂਦੀ ਹੋਣੀ ਹੈ, ਫਤਿਹ ਸਿੰਘ ਜੀ ਗੇਮ ਖੇਡਣ ਲੱਗਿਆ ਹੋਇਆ ਪਿੱਛੇ। ਤੇ ਚਲੋ ਜੀ, ਹੁਣ ਅੱਜ ਵਾਲਾ ਵਲੌਗ ਇੰਨਾ ਲੰਬਾ ਨਹੀਂ ਹੋਣਾ ਹੈਗਾ ਕਿਉਂਕਿ ਮੈਂ ਲੱਗੀ ਆ ਕੱਟਣ ਸਬਜ਼ੀ। ਇਸ ਤੋਂ ਬਾਅਦ ਆਪਾਂ ਵਲੌਗ ਕੰਟੀਨਿਊ ਕਰਾਂਗੇ। ਤੇ ਇੱਕ ਆਪਣੇ ਔਸਵਿਕ ਜੀ, ਜਿਨ੍ਹਾਂ ਦੀ ਔਸਵਿਕ ਨਾਮ ਤੇ ਆਈਡੀ ਹੈ, ਤੇ ਕੱਲ ਮੈਨੂੰ ਛੁੱਟੀ ਹੈ, ਸੋ ਮੈਂ ਟਰਾਈ ਕਰਾਂਗੀ, ਕੱਲ ਟਰਾਈ ਕਰਾਂਗੀ, ਪਲੀਜ਼ ਪ੍ਰੋਮਿਸ ਨਹੀਂ ਮੈਂ ਕਰ ਰਹੀ ਕਿ ਕੱਲ ਮੈਂ ਆਪਣੀ ਤੁਹਾਨੂੰ ਜਿਹੜੀ ਮਾਰਨਿੰਗ ਰੂਟੀਨ ਹੈਗੀ ਆ, ਮਾਰਨਿੰਗ ਟੂ ਈਵਨਿੰਗ, ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਨੂੰ ਦੱਸਾਂ। ਈਵਨਿੰਗ ਮੈਂ ਅੱਜ ਸ਼ਾਮ ਨੂੰ ਬਣਾਉਂਗੀ, ਇਹ ਮੈਂ ਇਨਕਲੂਡ ਕਰੂੰਗੀ, ਪਲੱਸ ਮਾਰਨਿੰਗ ਮੈਂ ਸਵੇਰੇ ਦੱਸੂੰਗੀ। ਵੈਸੇ ਤਾਂ ਕੱਲ ਛੁੱਟੀ ਹੈ ਤਾਂ ਕੱਲ ਮੈਂ ਥੋੜਾ ਜਿਹਾ ਲੇਟ ਉੱਠੂੰਗੀ, ਬਟ ਮੈਂ ਟਰਾਈ ਕਰੂੰਗੀ ਕਿ ਉਹ ਚੀਜ਼ ਮੈਂ ਬਣਾਵਾਂ ਪੂਰਾ ਆਪਣਾ ਮਾਰਨਿੰਗ ਰੂਟੀਨ, ਤਾਂ ਕਿ ਤੁਸੀਂ ਜੋ ਫਰਮਾਇਸ਼ ਕੀਤੀ ਸੀਗੀ ਉਹ ਪੂਰੀ ਹੋ ਸਕੇ ਤੁਹਾਡੀ। ਤੇ ਚਲੋ ਜੀ, ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸ਼ਾਮਾਂ ਦੀ ਆਪਾਂ ਸਬਜ਼ੀ ਰੋਟੀ ਦੀ ਤਿਆਰੀ ਕਰ ਲਈਏ ਤੇ ਹੁਣ ਤੁਹਾਨੂੰ ਆਪਾਂ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਹੱਸਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਪਹਿਲਾਂ ਦੱਸੋ ਸਾਡੇ 10K million ਕਦੋਂ ਹੋਣਗੇ?
10K million. Preneet ਸਿੱਧੇ ਹੀ 10K ਤੇ ਮਿਲੀਅਨ ਤੇ ਪਹੁੰਚ ਗਈ ਮੇਰੀ ਚੂਹੀ ਜੀ। ਹੈਂ ਪ੍ਰਨੀਤ, ਤੇਰਾ ਕੀ ਕਹਿਣਾ ਇਸ ਬਾਰੇ ਚ? ਹਾਂਜੀ ਫਤਿਹ, ਦੱਸੋ ਇੱਧਰ। ਠੀਕ ਹੈ, 10K million ਕਰ ਦੇਣਗੇ। ਹੋਰ ਕੁਛ?
ਜਿੰਨਾ ਕੋਲੇ ਚੌਕਸ ਚੌਕਸ ਨਹੀਂ ਹੁੰਦੇ।
ਬਹੁਤ ਦਿਨ ਹੋ ਗਏ ਤੁਸੀਂ ਵੀਡੀਓ ਚ ਇਹ ਨਹੀਂ ਕਿਹਾ ਕਿ ਕਮੈਂਟ ਬਾਕਸ ਕਰ ਦਿਓ, ਦੱਸਿਓ।
ਹਾਂ, ਕਮੈਂਟ ਬਾਕਸ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰ, ਲਾਈਕ ਕਮੈਂਟ ਬਾਕਸ ਕਰਿਓ। ਅੱਜ ਜਿਹੜੇ ਚੌਕਸ ਨਹੀਂ ਹੁੰਦੇ ਹਨਾ, ਇਹਦੇ ਨਾਲ ਨਾ ਉਹ ਬਣਦੀ ਆ।
ਕੀ ਬੋਡੀ?
ਹਾਂ।
ਇਹ ਤੁਹਾਨੂੰ ਕਿੰਨੇ ਵਹਿਮ ਪਾਇਆ ਇਹ?
ਖੁਦ ਸੋਚਿਆ ਮੈਂ।
ਅੱਛਾ।